ਹੋ ਗਿਆ। ਆ ਪਾਉਣਾ ਭੰਗੜਾ, ਪਾਉਣਾ ਭੰਗੜਾ ਤੇ ਖੇਡਣੀ kabaddi. ਪਰ ਮੱਖਣ ਜੀ ਦਾ ਫੈਸਲਾ ਵੀ ਪਹਿਲੇ ਟੱਚ ਜਿਹੜਾ ਉਹ ਜ਼ੋਰ ਨਹੀਂ ਹੋਇਆ। ਭੰਡਾਲ ਵਾਲਾ ਵੀ ਛੇ ਕੁ ਸਾਲ ਹੋਇਆ ਗੱਭਰੂ ਨੂੰ ਖੇਡਦੇ ਆ, ਨਾ ਸੁਪਰ ਸਟਾਰਾਂ ਵਿੱਚ ਆਉਣ ਲੱਗਿਆ। ਪਰ ਇੱਧਰ ਨੌਜਵਾਨ ਕੌਣ?
ਉਹ ਬਰੋਬਰ ਹੀ ਕਹਿੰਦਾ ਪਾਕਿਸਤਾਨੀ ਪਾਕਿਸਤਾਨੀ ਇੱਧਰ ਵੀ।
ਜਾਫਰ ਅਲੀ ਕੰਬੋ ਸਮਾਣੇ ਕੰਬੋ, ਚਿੱਟੇ ਵਾਲਾ ਜੱਗਾ ਤੇ ਨਾਲ ਸਿੰਧਣ ਵਾਲਾ ਹੈਪੀ ਆ, ਫਰਿਜਨ ਵਾਲਾ ਨਵਜੋਤ ਆ। ਚਾਰ ਜਾਫੀ ਤੇ ਚਾਰਾਂ ਵਿੱਚੋਂ ਵੇਖਾਂਗੇ ਕਿਹੜਾ ਖਿਡਾਰੀ ਐਨ ਕਮਾਲ ਦਾ ਜੱਫਾ ਲਾਵੇਗਾ। ਦਰਸ਼ਕ ਵੱਡੀ ਤਾਦਾਦ ਦੇ ਵਿੱਚ ਪੁੱਜੇ ਹੋਇਆ ਆ। ਮੁੰਡਾ ਅਮਰੀਕਾ ਵਾਲਾ, ਇਹ ਮੁੰਡਾ ਅਮਰੀਕਾ ਵਾਲਾ, ਇਹ ਵੀ ਕਮਾਲ ਦਾ ਜੱਫਾ ਲਾ ਕੇ ਪੁਆਇੰਟ ਆ ਜਿਹੜਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਐਨ ਗਗਨ ਨਾਗਰਾ ਤਿਆਰ ਆ ਕਿ ਸਟੈਂਡ ਵਾਲੇ ਬੰਦੇ ਘੱਟ, ਬਹੁਤੀ ਦੁਨੀਆ ਏ ਮੀਨ। ਕਿਹੜਾ ਬੰਦਾ ਕਿਹਦੇ ਪਤਾ ਨਹੀਂ ਲਾ ਦੇਵੇ ਕਦੋਂ ਸਕੀਮ। ਦੁਨੀਆ ਤੋਂ ਟੁੱਟਦਾ ਜਾਂਦਾ ਹੈ ਯਕੀਨ, ਪਰ ਰਾਜਪੂਤ ਕਹਿੰਦਾ ਮੇਰੇ ਤੇ ਯਕੀਨ ਰੱਖੋ, ਮੈਂ ਫੇਰ ਫੇਰ ਰਾਜਪੂਤ ਰਾਜਪੂਤ ਰਾਜਪੂਤ।
ਉਹ ਵਾਹ ਰਾਜਪੂਤ ਬਈ
ਲੈ ਵੀ ਹਰਦੀਪ ਸਿੰਘ, ਹਰਦੀਪ ਫੂਲ ਕੱਢ ਸੌ ਡਾਲਰ ਦੇ ਗੱਭਰੂ ਨੂੰ, ਐਨ ਕਮਾਲ ਦਾ ਜੱਫਾ ਲਾਇਆ ਲਹਿੰਦੇ ਪੰਜਾਬ ਦਾ ਗੱਭਰੂ। ਲੈ ਵੀ ਲੱਖਿਆ ਕਰ ਗੱਲ ਸਮਾਣੇ ਵਾਲੇ ਦੀ ਰੇਡ।
ਇਹ ਇੰਦਰਜੀਤ ਬਣੀ ਸਮਾਣਾ ਇਸ ਸਮੇਂ ਆ। ਦੂਜੇ ਪਾਸੇ ਹੁਣ ਵੇਖਦੇ ਆ ਕਿ ਹੋ ਜਾ ਆ ਸਿੰਧਣ ਵਾਲਾ ਹੈਪੀ, ਹੈਪੀ ਇਸ ਸਮੇਂ ਆ ਤਗੜਾ ਜੱਫਾ ਲਾਉਣ ਦੀ ਕੋਸ਼ਿਸ਼ ਖੇਡ ਮੈਦਾਨ ਦੇ ਵਿੱਚ ਪਈ ਹੋਈ kabaddi ਨੇ ਲਾ ਤਗੜਾ ਜੱਫਾ, ਇੱਕ ਦਾ ਵਾਧਾ।
ਇਹ ਇਹ ਕੌਣ ਕੌਣ ਕੌਣ? ਇਹ ਸਿੰਧਣ ਵਾਲਾ ਹੈਪੀ ਆ ਕਿ ਤਕੜੇ ਜਿਹੇ ਰੇਡਰਾਂ ਨੂੰ ਇੰਜ ਚਿੰਬੜਦਾ ਜਿਵੇਂ ਲੋਹੇ ਨੂੰ ਚੁੰਬਕ ਚਿੰਬੜਦਾ। ਜਾਫੀ ਬਣ ਗਿਆ ਟੌਪ ਦਾ, ਝਿਲਮਣ ਸਿੰਘ ਦਾ ਪੁੱਤਰ ਹੈਪੀ ਸਿੰਧੜ ਦਾ। ਪਰ ਭੰਡਾਲ ਵਾਲੇ ਦੀ ਰੇਡ ਹੁਣ ਪੈ ਚੁੱਕੀ ਆ। ਚਾਰਾਂ ਦੇ ਵਿੱਚੋਂ ਕੌਣ? ਸਪਾਈਡਰਮੈਨ ਖਡੂਰ ਸਾਹਿਬ ਦਾ ਸੱਤੂ, ਖੀਰਾਂ ਦਾ ਅਵਤਾਰ ਸਿੰਘ ਤਾਰੀ ਵੀ ਤਿਆਰ ਆ, ਅਬਦੁੱਲਾ ਬਿਰਕ ਤਿਆਰ ਆ। ਇਹ ਕੌਣ? ਇਹ ਕਲਸੀਆ, ਇਹ ਵੀ ਆਈ ਤੇ ਆਇਆ, ਬੜਾ ਭੈੜਾ ਜਾਫੀ ਆ।
ਪਰ ਇਹ ਇਸ ਸਮੇਂ ਮਨਜੀਤ ਸਿੰਘ ਮਾਨੀ ਦਾ ਸੁਪੁੱਤਰ ਆ ਹਰਜੋਤ ਭੰਡਾਲ ਦੋਨੇ ਵਾਲਾ ਇੱਕ ਦਾ ਵਾਧਾ ਕਰਦਾ ਹੋਇਆ। ਅਗਲੀ kabaddi ਮਲਕ ਇਸ ਸਮੇਂ ਜ਼ਕੁੱਲਾ ਅਗਲੀ kabaddi ਪਾਉਂਦਾ ਹੋਇਆ। ਇੱਧਰ ਵੇਖਾਂਗੇ ਇਹ ਕਿਹੋ ਜਿਹਾ ਕਮਾਲ ਹੋਵੇਗਾ ਇੱਕ ਕੰਨੀ ਤੇ ਇਸ ਸਮੇਂ ਲਹਿੰਦੇ ਪੰਜਾਬ ਦਾ ਇਹ ਆ ਇਸ ਸਮੇਂ ਅਲੀ ਜ਼ਕਾਬੁੱਲਾ ਆ ਪਈ ਹੋਈ kabaddi ਤੇ ਆ ਦੂਜੇ ਪਾਸੇ ਜਾਫਰ ਕਿਹੋ ਜਿਹਾ ਆ ਕਮਾਲ ਕਰੇਗਾ। kabaddi kabaddi ਵਾਹ, ਇਹ ਦੋਨੇ ਲਹਿੰਦੇ। ਮਲਕ ਇਸ ਸਮੇਂ ਜ਼ਕੁੱਲਾ ਅਗਲੀ kabaddi ਪਾਉਂਦਾ ਹੋਇਆ ਆ ਪਈ ਹੋਈ kabaddi ਤੇ ਹੁਣ ਕੌਣ ਆ ਚਿੱਟੀ ਵਾਲਾ ਇਹ ਆ ਜੱਗਾ। ਇਸ ਸਮੇਂ ਇਹ ਬੜਾ ਜ਼ਾਲਮ ਜਾਫੀ ਆ, ਪਰ ਹੁਣ ਵੇਖਾਂਗੇ ਆ ਟੱਕਰ ਲਹਿੰਦੇ ਤੇ ਚੜ੍ਹਦੇ ਦੀ, ਪਰ ਪੁਆਇੰਟ ਇਸ ਸਮੇਂ ਮਲਕ ਦੇ ਹਿੱਸੇ ਇੱਕ ਦਾ ਵਾਧਾ ਕਰਦਾ ਹੋਇਆ। ਉਧਰ
ਮੇਲੇ 'ਚ ਰੰਗ ਭਰਤਾ ਕਾਲੇ ਸਿੰਘ ਵਾਲਾ। ਦਰਸ਼ਕ ਵੀਰੇ, ਮੁੰਡੇ ਦਾ ਬਿੱਤ ਬਹੁਤ ਛੋਟਾ, ਪਰ ਰੇਡਾਂ ਕਮਾਲ ਦੀਆਂ ਪਾ ਰਿਹਾ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਢੋਲਕੀ ਆ, ਇਹਦਾ ਨਾਂ ਦੇਖੋ, ਪਰ ਕਹਿੰਦੇ ਰੇਡਾਂ ਇਹ ਟੌਪ ਦੀਆਂ। ਇਧਰ ਅਗਲੀ ਰੇਡ ਮੱਤੇ ਦੀ, ਜਾਫਰ ਅਲੀ ਕੰਬੋ, ਚਿੱਟੀ ਦਾ ਜੱਗਾ, ਜਲਾਲਪੁਰ ਦਾ ਪਾਲਾ। ਪਰ ਚਿੱਟੀ ਵਾਲਾ ਕਹਿੰਦਾ ਮੈਨੂੰ ਛੱਡੋ ਯਾਰਾ। ਖੇਡਦਾ ਇਹ ਤਕੜਾ ਗਰਾਊਂਡ ਹੋਵੇ ਘਾਹ ਜਾਂ ਮਿੱਟੀ ਦਾ। ਉਧਰ ਕਹਿੰਦੇ ਮੱਤਾ ਲੈ ਗਿਆ ਨੰਬਰ।
ਕੌਣ ਬੱਲੇ ਬੱਲੇ ਕਰਵਾਵੇਗਾ ਇਸ ਸਮੇਂ? ਹਰ ਸਮੇਂ ਦੀਆਂ ਬਾਤਾਂ ਹੋਣਗੀਆਂ। kabaddi kabaddi ਆ kabaddi kabaddi kabaddi.
ਜਾਫਰ ਅਲੀ ਕੰਬੋ, ਜਾਫਰ ਅਲੀ ਕੰਬੋ, ਰੈਡਰ ਨੂੰ ਕਹਿੰਦਾ don't go.
ਲਾ ਤਕੜਾ ਜੱਫਾ, ਵਾਹ,
Jafar Ali Kamboh
ਕਮਾਲ ਹੋ ਗਈ। ਉਧਰ ਤਲਵਣ ਵਾਲਾ ਪੈਂਟਾ ਗੋ ਹੋ ਗਿਆ। ਲੋ ਅਗਲੀ kabaddi ਪਾਉਣ ਦੇ ਲਈ ਉਹ ਪਈ ਹੋਈ kabaddi ਤੇ ਜਗਤਾ ਰਿਵੰਜ ਦੇਖੋ, ਉਹ ਪੈਂਟੇ ਦੀ ਪਈ kabaddi ਤੇ ਇੰਦਰਜੀਤ ਕਲਸੀਆਂ ਵਾਲਾ, ਇਹ kabaddi ਦਾ ਸਪਾਈਡਰਮੈਨ ਆ, ਸਪਾਈਡਰਮੈਨ ਤੇ ਆ ਪੈਂਟਾ ਪੈਂਟਾ, ਇਹ ਆ ਪੈਂਟਾ ਤਲਵਣ ਵਾਲਾ। ਬਲਰਾਜ ਸੰਘਾ ਖੁਸ਼ ਆ, ਸੁੱਖ ਪੱਤੋ ਖੁਸ਼ ਆ, ਬੱਬਲ ਸੰਗਰੂਰ ਖੁਸ਼ ਆ, ਸੇਵਾ ਰਾਣਾ ਖੁਸ਼ ਆ। ਉਹ ਜਿਹੜਾ ਮੁਕਾਬਲਾ ਨੈਕ ਟੂ ਨੈਕ ਫਾਈਟ। ਇਹ ਰਜ਼ੀ ਗੁੰਦਲ ਅਗਲੀ kabaddi ਪਾਉਂਦਾ ਹੋਇਆ। ਸਾਧੂ ਸਿੰਘ ਜੀ ਉੱਪਲ ਸਾਹਿਬ ਵੀ ਇੱਧਰ ਪਹੁੰਚੇ ਨੇ। ਸ਼ੰਕਰੀਆ ਘੁੱਗੇ ਦਾ ਵੀ ਸਨਮਾਨ ਅੱਜ ਕੀਤਾ ਜਾਣਾ, ਬਹੁਤ ਬਹੁਤ ਧੰਨਵਾਦ। ਲਓ ਪਈ kabaddi ਤੇ ਹੁਣ ਕੌਣ ਅੱਗੇ ਵੱਧ ਕੇ ਆ ਦੋ ਹੱਥ ਕਰੇਗਾ ਇਸ ਸਮੇਂ? ਇੱਕ ਵਾਰੀ ਫੇਰ ਹੁਣ ਵੇਖਾਂਗੇ ਕੋਸ਼ਿਸ਼ ਆ ਮੈਦਾਨ ਦੇ ਵਿੱਚ ਚੱਲਦੀ ਹੋਈ। ਇਸ ਸਮੇਂ ਲੱਗਦਾ ਹੋਇਆ ਜ਼ੋਰ ਆ, ਜ਼ੋਰ ਤੇ ਜਵਾਨੀ ਯਾਰੋ ਉਮਰਾਂ ਦੀ ਖੇਡ ਆ ਇਹਦੇ ਵਿੱਚ।
ਇਹਦੇ ਵਿੱਚ ਹੁੰਦਾ ਯਾਰੋ ਸ਼ਾਨਾਂ ਵਾਲਾ ਭੇੜ ਆ। ਰਜੀ ਗੋਂਦਲ ਦੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਿਆ। ਅਗਲੀ ਰੇਡ ਆਦਲ ਗਿੱਲ ਦੀ। ਵੈਨਕੂਵਰ ਦਾ ਖੇਡ ਸਟੇਡੀਅਮ, ਦਰਸ਼ਕ ਵੱਡੀ ਤਾਦਾਦ ਦੇ ਵਿੱਚ ਪੁੱਜੇ ਹੋਇਆ। ਹੁਣ ਚਾਰਾਂ ਦੇ ਵਿੱਚੋਂ ਖਡੂਰ ਸਾਹਿਬ ਦਾ ਸੱਤੂ ਰਾਜਪੂਤ ਪਰਾ ਜਾਫੀ ਅਬਦੁੱਲਾ ਬਿਰਕ ਮੇਰਾ ਖਿਆਲ ਆ ਫੜਿਆ ਹੋਇਆ ਗਿੱਟਾ। ਵੱਜ ਰਹੀ ਆ ਪ੍ਰੈਸ। ਹਰਦੀਪ ਤਾਊ ਵੀ ਧੋਕਾ ਵਾਲੀ ਆਇਆ, ਉਹਨੇ ਵੀ ਜੱਫੇ ਹਿੱਕ ਜ਼ੋਰ ਨਾਲ ਲਾਇਆ, ਪਰ ਰੇਡਰ ਦੇ ਹੱਕ ਦੇ ਵਿੱਚ ਵੀ ਅੱਧਾ ਜ਼ੋਰ। ਆਦਲ ਗਿੱਲ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਸੇਵਾ ਸਿੰਘ ਦੀ ਰਾਣਾ ਸਟਾਰ।
ਆਟੋ ਬੋਡੀ ਵਾਲੇ ਉਹਨਾਂ ਦੀ ਟੀਮ, ਬੱਬਲ ਸੰਗਰੂਰ ਉਹਨਾਂ ਦੀ, ਸੁਖ ਬਰਾੜ ਉਹਨਾਂ ਦੀ, ਬਲਰਾਜ ਸੰਘੇ ਉਹਨਾਂ ਦੀ, ਗੇਟਵੇ ਪੀਜੇ ਦੇ ਜਵਾਹਰ ਸਿੰਘ ਦੀ ਪੱਟੇ ਉਹਨਾਂ ਦੀ, ਮਿਰਜ਼ਾ ਸੋਹਣ ਵਾਲੇ ਦੀ ਟੀਮ ਖੇਡ ਰਹੀ ਆ। ਮਲਕ ਜਕਾਉਲਾ ਦੀ ਰੇਡ। ਲੈ ਵੀ ਪਾਲਿਆ, ਤੇਰਾ ਇੱਕੋ ਹੀ ਲੱਖ ਵਰਗਾ ਹੋਣਾ, ਦੁਨੀਆ ਇੰਤਜ਼ਾਰ ਕਰ ਰਹੀ ਆ, ਪਰ ਚਿੱਟੀ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ
ਉਹ ਚਿੱਟੀ ਵਾਲਾ ਜੱਗਾ ਤੇ ਮਲਕ ਜ਼ਕੁੱਲਾ ਪੁਆਇੰਟ ਦੇਖਾਂਗੇ ਕੀ ਫੈਸਲਾ ਹੋਵੇਗਾ।
ਦੀਆਂ ਹਰ ਬੰਦੇ ਦੀਆਂ ਅਲੱਗ-ਅਲੱਗ ਨੇ ਰਾਵਾਂ, ਬਹੁਤੇ ਦਿਲਾਂ ਦੀ ਚਾਹਤ ਘੁੰਮਣ ਵਿੱਚ ਵਿਦੇਸ਼ਾਂ ਜਾਵਾਂ। ਕੋਈ ਆਉਂਦਾ ਯਾਰੋ ਪੜ੍ਹਨ ਇੱਥੇ, ਕੋਈ ਪੱਕੇ ਤੌਰ ਤੇ ਆਇਆ ਏ। ਇਹਨੂੰ ਦੇਸ਼ ਕੈਨੇਡਾ ਕਹਿੰਦੇ ਨੇ, ਜਿਹਨੇ ਲੋਕਾਂ ਨੂੰ ਵਿੱਚ ਚੱਕਰਾਂ ਦੇ ਪਾਇਆ ਏ, ਪਰ ਇਹਨੇ ਰੇਡਰ ਚੱਕਰਾਂ 'ਚ ਪਾਏ ਹੋਏ ਆ। ਤੇ ਰਾਜਪੂਤ ਆ ਤਾਂ ਪਿੰਟਾ ਤੇ ਉਵੈਦੁੱਲਾ ਰਾਜਪੂਤ, ਪਿੰਟਾ ਵੀ ਬੜੀ ਦਿਮਾਗ ਦੇ ਨਾਲ kabaddi ਪਾ ਰਿਹਾ। ਰਾਜਪੂਤ ਤੇ ਜ਼ੋਰ ਇਹਦਾ ਫੜਨਾ ਗੁੱਟ, ਫੇਰ ਤੈਨੂੰ ਜਾਫੀ ਪਤਾ।
ਹੋ ਬੱਲੇ ਬੱਲੇ ਹੋ ਗਈ ਆ। ਇਹ ਰਾਜਪੂਤ ਅਬਦੁੱਲਿਆ, ਰਾਜਪੂਤ ਅਬਦੁੱਲਾ ਸਰਗੋਧੇ ਵਾਲੇ ਇੱਕ ਦਾ ਵਾਧਾ। ਵੀਹ ਡਾਲਰ ਸਾਡੇ ਸਤਪਾਲ ਜੀ ਕਿਹਦੇ ਲਈ ਭੇਜਦੇ? ਜਗਪਾਲ ਟਰੱਕਿੰਗ ਵਾਲੇ ਭੇਜਦੇ ਨੇ, ਬਹੁਤ ਬਹੁਤ ਧੰਨਵਾਦ।
ਇੰਦਰਜੀਤ ਦਾ ਵੀਰ ਅਗਲੀ ਰੇਡ, ਹੀਰਾ ਮੱਲਾ ਗੋਪੀ ਮਾਣੂਕੇ ਤੇ ਬਿੰਦੇ ਬੀਸਲੇ ਦੇ ਵੱਲੋਂ ਆਹ kabaddi, ਦੀਪੇ ਦੇ ਵੱਲੋਂ ਸੌ ਸੀਰੇ, ਹੁਣ ਪੰਜਾਹ ਕੁ ਹੋਰ ਪਾ ਦੇ, ਦੋ ਤਿੰਨ ਵਾਰੀ ਬੋਲਤਾ ਨਾ ਤੇਰਾ।
ਰਵੀ,
ਹੁਣ ਵੇਖਾਂਗੇ ਚਾਰਾਂ ਚੋਂ ਕੌਣ। ਇੱਕ ਸੌ ਡਾਲਰ ਚਿੱਟੀ ਵਾਲਾ ਜੱਗਾ ਤੇ ਨੌਜਵਾਨ ਕਲਸੀ ਵਾਲਾ ਰਵੀ, ਕਲਸੀ ਵਾਲਾ ਰਵੀ। ਇੱਕ ਸੌ ਡਾਲਰ ਪਲੀਜ਼ ਮੇਰੇ ਤੋਂ ਪ੍ਰਾਪਤ ਕਰ ਲਿਓ ਜੀ।
ਇਹ ਆ ਰਵੀ।
ਨੌਜਵਾਨ ਰਵੀ ਨੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਿਆ। ਅਗਲੀ
ਚੱਲ ਵੀ ਮਨਜਿੰਦਰ ਸਿੰਘ, ਪਾ ਅਗਲੀ kabaddi. ਇਹ ਆ ਢੋਲਕੀ, ਪਿਆਰ ਦੇ ਨਾਲ ਢੋਲਕੀ ਕਹਿੰਦੇ ਨੇ, ਪਰ ਦੂਜੇ ਪਾਸੇ ਆ kabaddi ਦਾ ਸਪਾਈਡਰਮੈਨ। kabaddi ਆ kabaddi ਆ kabaddi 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 ਕਰਦਾ ਹੋਇਆ ਆ, ਲੱਗਦਾ ਹੋਇਆ ਜ਼ੋਰ ਆ ਜ਼ੋਰ kabaddi. ਇੱਕ ਪਾਸੇ ਇੰਦਰਜੀਤ ਆ ਮਨਜਿੰਦਰ, ਉਹ ਬੱਲੇ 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 ਬੱਲੇ। ਇਹ ਆ ਮਨਜਿੰਦਰ ਸਿੰਘ ਢੋਲਕੀ, ਇੱਕ ਦਾ ਵਾਧਾ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ। ਬਹੁਤ ਸੋਹਣਿਆ, ਨਹੀਂ ਰੀਸਾਂ ਤੇਰੀਆਂ, ਬਹੁਤ ਸੋਹਣਾ ਪੁਆਇੰਟ ਮਨਜਿੰਦਰ ਸਿੰਘ। ਅਗਲੀ kabaddi ਆ ਰਜ਼ੀ ਗੁੰਦਲ ਆ ਗਿਆ ਦਿੱਲਿਆ। ਇਸ ਸਮੇਂ ਰਜ਼ੀ ਗੁੰਦਲ ਦੀ ਪਈ kabaddi ਤੇ ਆ ਜਲਾਲਪੁਰੀਆ, ਬੱਲੇ ਬੱਲੇ ਕਰਾਉਣੀ ਪੈਣੀ ਆ।
ਬਲਵੀਰ ਸਿੰਘ ਪਾਲਾ, ਪਾਲਾ ਤੇ ਰਜੀ ਗੋਂਦਲ।
ਇਹ ਆ ਸਾਡੇ ਪਾਲਾ ਕਿ ਉੱਠ ਕੇ ਗਰੀਬੀ ਵਿੱਚੋਂ ਆ ਨਾਮ ਕੀਤਾ ਜੱਗ ਤੇ, ਮਾਂ ਦੀਆਂ ਦੁਆਵਾਂ ਤੇ ਭਰੋਸਾ ਰੱਖ ਰੱਬ ਤੇ, ਨੰਬਰਾਂ ਤੇ ਖੇਡਦਾ ਆ kabaddi ਹੁਣ ਹਾਲੇ ਦੀ ਆ ਲੱਖੇ ਸਿੱਧਵਾਂ ਆ ਦੁਨੀਆ ਜਾਣਦੀ ਆ ਜਲਾਲਪੁਰ ਵਾਲੇ ਪਾਲੇ ਦੀ, ਪਰ ਪੁਆਇੰਟ ਰਜ਼ੀ ਗੁੰਦਲ ਦਾ। ਲੈ ਪਿਰਤਿਆ, ਅਗਲੀ kabaddi ਕਰਦੇ ਗੱਲ।
ਅਗਲੀ ਰੇਡ ਆਦਿਲ ਗਿੱਲ। ਇਸ ਵੇਲੇ ਕਿ ਮਾੜੀ ਮੋਟੀ ਜ਼ਿੰਦਗੀ ਜਿਉਣ ਨਹੀਂ ਆਏ ਇੱਥੇ, ਆਪਾਂ ਟਾਈਮ ਵੀ ਟਪਾਉਣ ਨਹੀਂ ਆਏ। ਚਾਂਦੀਆਂ ਦੇ ਵਰਗੇ ਬੇਸ਼ੱਕ ਹਾਂ, ਨਾਮ ਸੋਨੇ 'ਚ ਲਿਖਾ ਕੇ ਹਟਾਂਗੇ। ਛੋਟੇ ਛੋਟੇ ਘਰਾਂ ਵਿੱਚੋਂ ਉੱਠੇ ਆ, ਅਜੇ ਬਹੁਤ ਹੀ ਅੱਗੇ ਜਾ ਕੇ ਹਟਾਂਗੇ। ਇਹ ਖਡੂਰ ਸਾਹਿਬ ਵਾਲਾ, ਇਹ ਬਸਰਾ ਬ੍ਰਦਰ ਦਾ ਚਹੇਤਾ, ਪਰ ਵੇਖੀਏ ਮੱਖਣ ਜੀ ਨੇ ਫੈਸਲਾ ਕਰ ਦਿੱਤਾ ਵੀ ਪੁਆਇੰਟ ਰੇਡਰ ਦਾ।
ਰੇਡ ਪਾਉਣ ਵਾਸਤੇ ਆ ਗਿਆ ਮੁੰਡਾ ਫਿਰ ਢੋਲਕੀ, ਨਾਮ ਚਾਹੇ ਢੋਲਕੀ ਹੈ ਤੇ ਹਰਜੋਤ ਭੰਡਾਲ ਫਿਰ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾਉਣ ਦੇ ਵਾਸਤੇ ਪੁੱਜਾ ਹੋਇਆ। ਔਰ ਉਧਰਲੇ ਪਾਸੇ ਸੱਤੂ ਸਿੰਘ ਸਰਦਾਰ ਕਿ ਪਿੱਛੇ ਰਹਿ ਗਈ ਧੂੜ ਉੱਡਦੀ, ਸਿੰਘ ਸੂਰਮੇ ਨਜ਼ਰ ਨਹੀਂ ਆਉਂਦੇ, ਪਿੱਛੇ ਰਹਿ ਗਈ ਧੂੜ ਉੱਡਦੀ।
ਇਧਰ ਅਗਲੀ ਰੇਡ ਪਾਉਣ ਦੇ ਲਈ ਇਹ ਮਲਕ ਜਕਾਉਲਾ। ਦਰਸ਼ਕ ਵੀਰੇ, ਮੈਚ ਵਧੀਆ ਲੱਗ ਰਿਹਾ ਤੇ ਤਾੜੀਆਂ ਮਾਰ ਦਿਓ ਜ਼ੋਰਦਾਰ। ਦੁਨੀਆ ਦੇ ਵੱਡੇ ਸਟਾਰ ਆ। ਹੁਣ ਚਾਰਾਂ ਵਿੱਚੋਂ ਬਲਵੀਰ ਸਿੰਘ ਪਾਲਾ ਤੇ ਆ ਕੌਣ ਹੈ ਫਰੀਦਨ ਵਾਲਾ ਮੁੰਡਾ ਨਵਜੋਤ। ਇਸ ਵੇਲੇ ਖੇਡ ਮੈਦਾਨ 'ਚ ਤਕੜੀ ਕੋਸ਼ਿਸ਼, ਪਰ ਪੁਆਇੰਟ ਰੇਡਰ ਦਾ। ਹੁਣ ਗੱਲ ਦੱਸੋ ਸੱਚੀ, ਢੋਲਕੀ ਦੀ ਖੇਡ ਕਿਹਨੂੰ ਕਿਹਨੂੰ ਚੰਗੀ ਲੱਗੀ?
ਤਾੜੀ ਟਿਕਾ ਕੇ ਆਉਂਦੇ ਸਾਰੇ ਵੀਰ।
ਮੇਰਾ ਵੀ ਜੀ ਕਰਦਾ ਬਣ ਗਿਆ। ਇਧਰ ਅਗਲੀ ਰੇਡ ਮਨਜਿੰਦਰ ਸਿੰਘ ਢੋਲਕੀ ਕਾਲੇ ਸੰਘੇ ਵਾਲਾ। ਹੁਣ ਚਾਰ ਚਾਰਾਂ ਚੋਂ ਇੰਦਰਜੀਤ ਕਲਸੀ ਵਾਲਾ, ਕਲਸੀ ਵਾਲਾ ਆ ਗਿਆ, ਢੋਲਕੀ ਆ ਗਿਆ ਢੋਲਕੀ ਨੇ।
ਆ ਗਿਆ, ਨਾਮ ਚਾਹੇ ਨਾਮ ਚਾਹੇ ਢੋਲਕੀ ਹੈ, ਪਰ ਇਹ ਮੁੰਡਾ ਢੋਲ ਵਜਾਈ ਜਾ ਰਿਹਾ ਹੈ। ਤਾੜੀ ਮਾਰਦੇ ਇੱਕ ਵਾਰੀ ਟਿਕਾ ਕੇ ਇਸ ਮੁੰਡੇ ਵਾਸਤੇ। ਨਾਮ ਚਾਹੇ ਢੋਲਕੀ ਹੈ, ਮੁੰਡੇ ਨੇ ਢੋਲ ਵਜਾ ਦਿੱਤੇ ਹੈ। ਇਸ ਸਮੇਂ ਖੇਡ ਮੈਦਾਨ ਦੇ ਵਿੱਚ ਅੱਜ kabaddi ਨੇ ਹੱਦਾਂ ਸਰਹੱਦਾਂ ਮੁਕਾ ਦਿੱਤੀਆਂ ਨੇ, ਲਹਿੰਦਾ ਤੇ ਚੜ੍ਹਦਾ ਅੱਜ ਗਰਾਊਂਡਾਂ ਦੇ ਵਿੱਚ ਗੁਰਦੁਆਰੇ ਦੀ ਇਹ ਕਮੇਟੀ ਦੀ ਛੱਤਰ ਛਾਈ ਖੇਡ ਰਿਹਾ ਅੱਜ ਵੱਡਾ ਮੇਲਾ ਖੇਡ kabaddi ਦਾ। ਅਲੀ ਜ਼ਫਰ ਕੰਬੋ, ਅਲੀ ਜ਼ਫਰ ਕੰਬੋ, ਇਹ ਜ਼ਿਲ੍ਹਾ ਫੈਸਲਾਬਾਦ ਹੈ, ਤਹਿਸੀਲ ਸਮੁੰਦਰੀ ਹੈ, ਅੱਡਾ ਪੰਤਾਲੀ, ਪਿੰਡ ਜਿਗਦਿਆਂ। ਅਲੀ ਜ਼ਫਰ ਕੰਬੋ ਬੱਲੇ ਬੱਲੇ ਕਰਵਾਉਂਦਾ ਹੋਇਆ ਕਿੜਤਿਆ ਆ ਉਸੇ ਟਿਊਨ ਤੇ ਉਧਰ ਸਿੰਘ ਸਰਦਾਰ ਦੀ ਰੇਡ।
ਅਗਲੀ ਰੇਡ ਹਰਜੋਤ ਭੰਡਾਲ ਇਸ ਵੇਲੇ ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ ਵਧਿਆ ਹੋਇਆ। ਉਬੈਦੁੱਲਾ ਰਾਜਪੂਤ, ਇੰਦਰਜੀਤ ਕਲਸੀਆਂ, ਅਬਦੁੱਲਾ ਵਿਰਕ ਖਡੂਰ ਸਾਹਿਬ ਦਾ ਸੱਤੂ, ਮੰਨੀ ਪਰਮੰਨੀ ਸਟਾਪ ਲੈਣ ਤੇ ਨੌਜਵਾਨ ਭੰਡਾਲਾ ਵਾਲਾ। ਪਰ ਮੱਖਣ ਜੀ ਦਾ ਫੈਸਲਾ ਵੀ ਪਹਿਲੇ ਟੱਚ ਜਿਹੜਾ ਉਹ ਫੜਿਆ ਨਹੀਂ ਹੋਇਆ। ਭੰਡਾਲਾ ਵਾਲਾ ਵੀ ਕਹਿੰਦੇ ਜਿੱਦਾਂ ਕ੍ਰਿਕਟ ਵਾਲੇ ਬੈਟਸਮੈਨ ਸੈਂਚਰੀ ਜੀ ਲਾ ਕੇ ਬਾਹਰ। ਜਲਾਲਪੁਰੀਆ, ਜਲਾਲਪੁਰੀਆ, ਜਲਾਲਪੁਰੀਆ ਤੇ ਰਜ਼ੀ ਦੇ ਦਰਮਿਆਨ ਮੁਕਾਬਲਾ ਤੇ ਚੇਤੇ ਰੱਖਦੇ ਰੇਡਰ।
ਔਰ ਰਜ਼ੀ ਗੋਂਦਲ, ਬੱਗੇ ਪਿੰਡ ਵਾਲਾ ਰਜ਼ੀ, ਪੰਜਾਬ ਦਾ ਛੋਟਾ ਜਿਹਾ ਜ਼ਿਲ੍ਹਾ ਮੰਡੀ ਬਹਾਉਦੀਨ, ਉਹਦੇ ਵਿੱਚ ਪਿੰਡ ਬੱਗੇ ਪਿੰਡ ਵਾਲਾ ਮੁੰਡਾ ਇਸ ਸਮੇਂ ਬੱਲੇ ਬੱਲੇ ਕਰਵਾਉਂਦਾ। ਨਨਕਾਣਾ ਸਾਹਿਬ ਦੇ ਜਮਾਂ ਹੀ ਲਾਗੇ ਰਹਿਣ ਵਾਲਾ ਮੁੰਡਾ ਮਲਕ ਜ਼ਕਾਉਲਾ, ਹਾਜੀ ਮਲਕ ਸਨਾਉਲਾ ਦਾ ਪੁੱਤ ਆਹ ਬੱਲੇ ਬੱਲੇ ਕਰਵਾਉਂਦਾ ਹੋਇਆ। ਉਧਰਲੇ ਪਾਸੇ ਫਿਰ ਰੇਡ ਆ ਅੱਠ ਕੱਪ ਪੰਜ ਗਰਾਈਆਂ, ਇਹ ਮਾਝੇ ਤੋਂ ਗਏ ਹੋਏ ਜੱਟ, ਇਹ ਪੰਜ ਗਰਾਈਆਂ ਵਾਲੇ ਬੱਲੇ ਬੱਲੇ ਕਰਵਾਉਂਦੇ ਹੋਏ। ਇਹ ਮੁੰਡਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਅਬਦੁੱਲਾ ਵਿਰਕ ਲੱਖਾਂ ਦੇ ਪੁਆਇੰਟ ਦਾ ਵਾਅਦਾ ਕਰਦਾ ਹੈ। ਸ਼ੰਭੂ ਭਰੌਲੀ ਹੁਣਾਂ ਨੇ ਸਪੈਸ਼ਲ ਤੌਰ ਤੇ ਮੁੰਡੇ ਨੂੰ ਪਰਸੋਂ ਹੀ ਸੱਦਿਆ ਇਸੇ ਕੱਪ ਵਾਸਤੇ, ਜੋ ਬੱਲੇ ਬੱਲੇ ਕਰਵਾਉਣ ਲਈ ਪੁੱਜਿਆ ਹੋਇਆ। ਉਧਰਲੇ ਪਾਸੇ ਰੇਡ ਤੇ ਕਿੜਤਿਆ ਦੱਸ ਕੌਣ,
ਇਹ ਸਿੰਧਣ ਵਾਲਾ ਹੈਪੀ ਆ ਨੌਜਵਾਨ ਗੱਭਰੂ ਕਿ ਤਕੜੇ ਰੇਡਰਾਂ ਨੂੰ ਇੰਜ ਚਿੰਬੜਦਾ ਜਿਵੇਂ ਲੋਹੇ ਨੂੰ ਚੁੰਬਕ ਚਿੰਬੜਦਾ। ਜਾਫੀ ਟੌਪ ਦਾ ਬਣ ਗਿਆ ਅੱਜ ਕੱਲ ਹੈਪੀ ਸਿੰਧਣ ਦਾ, ਪਰ ਭੰਡਾਲ ਵਾਲੇ ਦੀਆਂ ਥਾਪੀਆਂ ਨੇ ਵੀ ਅੱਜ ਕਹਿੰਦੇ ਮੇਲਾ ਬਣਾ ਦਿੱਤਾ। ਹੁਣ ਚਾਰਾਂ ਚੋਂ ਇੱਕ
ਇਹ ਆ ਵੈਨਕੂਵਰ ਵਾਲਾ ਸੀਜ਼ਨ ਦਾ ਪਹਿਲਾ kabaddi ਕੱਪ। ਲੈ ਕਹਿੰਦੇ ਆ ਸਵਾਦ ਪੂਰਾ, ਪਰ ਉਹਨਾਂ ਭਰਾਵਾਂ ਨੂੰ ਸਵਾਦ ਨਹੀਂ ਆਉਣਾ ਜਿਨ੍ਹਾਂ ਦੀਆਂ ਗੱਡੀਆਂ ਟੋਹ ਹੋਣ ਲੱਗੀਆਂ।
ਵਾਹ ਓਏ ਨੌਜਵਾਨਾਂ,
ਸੋ ਭਰਾ ਦੋ ਮਿੰਟ ਹੈ, ਜਿਨ੍ਹਾਂ ਦੀਆਂ ਗੱਡੀਆਂ ਰੋਂਗ ਵੇ ਤੇ ਖੜੀਆਂ ਸੋ ਟੋਹ ਕਰਨ ਲੱਗਿਆ, ਫੇਰ ਨਾ ਆਖਿਓ। ਉਧਰਲੇ ਪਾਸੇ ਆ
ਇਧਰ ਗੱਡੀਆਂ ਟੋਹ ਹੋ ਰਹੀਆਂ ਤੇ ਇਹਨੇ ਕਿਹੜਾ ਟੋਹ ਕਰ ਲਿਆ ਫਰਿੱਜ ਵਾਲੇ ਨੇ। ਆਹ ਚੱਕ, ਆਹ ਚੱਕ, ਕਲਸੀ ਵਾਲਾ, ਕਲਸੀ ਵਾਲਾ ਫੜਿਆ ਗਿਆ, ਫੜਿਆ ਗਿਆ। ਇਹ ਫਰਿੱਜ ਅਮਰੀਕਾ ਐਨ ਕਮਾਲ ਦਾ ਜੱਫਾ ਲਾ ਗਿਆ। ਕੈਨੇਡਾ ਦੀ ਧਰਤੀ, ਵੈਨਕੂਵਰ ਦਾ ਕੱਪ। ਹੀਰਿਆ ਕੋਈ ਫਰੇਮਿੰਗ, ਕੋਈ ਕੰਟਰੈਕਸ਼ਨ, ਕੋਈ ਤੋੜਦਾ ਇੱਥੇ ਵੇਰੀ ਆ। ਕਈਆਂ ਨੇ ਕੀਤੀ ਮਿਹਨਤ, ਕਈਆਂ ਕੀਤੀ ਇੱਥੇ ਵੀ ਹੇਰਾ ਫੇਰੀ ਆ। ਇਹ ਧਰਤ ਪਤਾ ਨਹੀਂ ਕਿੱਦਾਂ ਦੀ ਜਿਹਨੇ ਆਪਣੇ ਜਾਤ ਲੋਕਾਂ ਨੂੰ ਵਸਾਇਆ ਏ। ਇਹਨੂੰ ਦੇਸ਼ ਕੈਨੇਡਾ ਕਹਿੰਦੇ ਆ ਜਿਹਨੇ ਲੋਕਾਂ ਨੂੰ ਵਿੱਚ ਚੱਕਰਾਂ ਦੇ ਪਾਇਆ ਏ। ਰਾਜਪੂਤ, ਰਾਜਪੂਤ।
ਓ ਰਾਜਪੂਤ ਉਹ ਕੁਝ ਕਰਨਾ ਕਿ ਢੋਲਕੀ ਕਹਿੰਦਾ ਡਾਊਨ ਟੋਕਰੀ ਵਾਲਾ ਵੇਖਿਆ ਜੀ। ਹੋ ਲੱਖਾਂ ਦੇ ਪੁਆਇੰਟ ਦਾ ਵਾਧਾ ਕਰਦਾ ਹੋਇਆ ਮੁੰਡਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ। ਉਹ ਢੋਲਕੀ ਦੀ ਸੁਭਾਅ ਗਿਆ। ਇਹ ਉਹੀਓ ਫੇਰ ਜਿਹਦੀ ਉਡੀਕ, ਜਿਹਦਾ ਇੰਤਜ਼ਾਰ ਕਰਵਾਉਂਦਾ ਹੋਇਆ ਫੱਤੇ ਪਿੰਡ ਵਾਲਾ ਰਜੀ ਲੱਖਾਂ ਦੇ ਪੁਆਇੰਟ ਦਾ ਵਾਧਾ ਕਰਦਾ ਹੋਇਆ।
ਇਧਰ ਅਗਲੀ ਰੇਡ ਪਾਉਣ ਦੇ ਲਈ ਗਗਨ ਨਾਗਰਾ, ਅਵੈਦੁੱਲਾ ਰਾਜਪੂਤ ਸਰਗੋਧੇ ਵਾਲਾ, ਮੁਹੰਮਦ ਅਸ਼ਰਫ ਦਾ ਪੁੱਤਰ। ਹੁਣ ਗਗਨ ਤੇ ਰਾਜਪੂਤ ਇਹ ਬੱਲੇ ਬੱਲੇ ਕਰਵਾਊਗਾ ਤੇ ਨਹੀਂ ਮੇਰੇ ਮਿੱਤਰੋ। ਐਨ ਢਾਹ ਕੇ ਹਿੱਕ ਤੇ ਬੈਠੂਗਾ ਤੇ ਨਹੀਂ। ਪੁਆਇੰਟ ਰੇਡਰ ਦਾ। ਦਰਸ਼ਕ ਵੀਰੇ, ਜਿਹੜੇ ਜਿਹੜੇ ਕੇੜ ਮਨਜਿੰਦਰ ਸਿੰਘ ਢੋਲਕੀ ਕਾਲੇ ਸੰਘੇ ਵਾਲਾ, ਲੈ ਵੀ ਖਡੂਰ ਸਾਹਿਬ ਵਾਲਿਆ ਕਰਕੇ ਵੇਖ ਦੋ ਉੱਤ ਜਰਾ। ਇਧਰ ਨੌਜਵਾਨ ਸਿੱਖ ਸਰਦਾਰ ਖਿਡਾਰੀ ਯਾਦਾਂ ਕਾਲੇ ਸੰਘੇ ਵਾਲੇ ਜੀਤੇ ਮੋੜ ਦੀਆਂ। ਨੌਜਵਾਨ ਢੋਲਕੀ, ਢੋਲਕੀ
ਹਾਂ ਢੋਲਕੀ ਢੋਲਕੀ ਨਹੀਂ ਮੰਨਦਾ ਗਾਲ ਪੱਡਾ ਵੀ ਟਰਕਿੰਗ ਵਾਲੇ, ਉਹਨਾਂ ਦਾ ਵੀ ਧੰਨਵਾਦ ਹੈ।
ਆ ਬਾਲ ਇੱਕ ਸੌ ਡਾਲਰ ਮੇਰੇ ਕੋਲ ਅੱਜ ਗੱਲ ਦਾ ਪੁੱਛਦਾ ਹੋਇਆ ਪਲੀਜ਼ ਦੱਸਿਓ ਢੋਲਕੀ ਦਾ ਜੀ।
Thank you. ਉਹ ਪੱਕੇ ਪਿੰਡ ਵਾਲਿਆ ਰਜ਼ੀਆ, ਉਹ ਕਰਵਾ ਬੱਲੇ ਬੱਲੇ। ਉਹ ਫਾਜੀ ਅੱਲੋਂ ਵਾਲਾ ਵੇਖਦਾ ਅੱਜ ਸਿੱਖ ਸਰਦਾਰ ਇਹ ਪਿਆਰ ਦੇ ਰਹੇ ਹੈ, ਕੋਈ ਲਹਿੰਦਾ ਕੋਈ ਚੜ੍ਹਦਾ ਨਹੀਂ, ਪੰਜਾਬ ਹੈ ਇਹ, ਮਹਾਰਾਜਾ ਰਣਜੀਤ ਸਿੰਘ ਵਾਲਾ ਪੰਜਾਬ, ਇਹ ਗ੍ਰੇਟਰ ਪੰਜਾਬ ਬਣਿਆ ਹੋਇਆ ਹੈ। ਲਹਿੰਦੇ ਤੇ ਚੜ੍ਹਦੇ 'ਚ ਕੋਈ ਫਰਕ ਨਹੀਂ ਹੈ। ਇਹ ਪਿਆਰ ਹੈ, ਮੁਹੱਬਤ ਹੈ, ਮਾਣ ਹੈ, ਸੇਵਾ ਹੈ ਕਿ ਇਹ ਲਹਿੰਦੇ ਤੇ ਚੜ੍ਹਦੇ ਦੀ ਵਿੱਥ ਮੁੱਕ ਜਾਵੇ, ਇਹ ਬੀਬੀਆਂ ਵਾਲੀ ਰਿੱਟ ਮੁੱਕ ਜਾਵੇ, ਇਹ ਬੀਬੀਆਂ ਵਾਲੀ ਰਿੱਟ ਮੁੱਕ ਜਾਵੇ। ਤੇ ਸਾਹਮਣੇ ਚਾਰ, ਉਹ ਸੱਤੂ, ਉਹ ਤੇਰੇ ਤੇ ਵੀ ਦੁਨੀਆ ਨਜ਼ਰਾਂ ਟਿਕਾਈ ਖੜੀ ਹੈ ਅਬਦੁੱਲਾ ਵਿਰਕਾ, ਪਰ ਉਹ ਸੱਤੂ, ਪਰ ਰੈਫਰੀ ਦੱਸੇਗਾ ਫੈਸਲਾ।
ਪੁਆਇੰਟ ਰੇਡਰ ਦਾ। ਉਧਰ ਸਾਡਾ ਵੀਰ ਦੀਪਾ ਵੀਸਲਾ ਤੇ ਨਾ ਪਹੁੰਚੇ ਮੰਜ਼ਿਲ ਤੇ ਸਰਚ ਕਰਿਓ ਜੰਗਲ ਪਜਾਮਾ ਪਲਕ ਭੰਡਾਲਾ ਵਾਲਾ ਛਾਲਾਂ ਮਾਰਦਾ ਫਿਰਦਾ ਭੰਡਾਲਾ ਵਾਲਾ ਹਰਜੋਤ ਇੱਕ ਸੌ ਡਾਲਰ ਆ kabaddi ਤੇ ਸ਼ੀਰੇ ਮੱਲੇ ਹੋਣਾ ਵੱਲੋਂ ਪੁੱਜਦਾ ਹੋ ਗਿਆ। ਆ ਪਾਉਣਾ ਭੰਗੜਾ, ਪਾਉਣਾ ਭੰਗੜਾ ਤੇ ਖੇਡਣੀ kabaddi, ਦੋ ਸ਼ੌਕ ਮਿੱਤਰਾਂ ਦੇ।
ਦੋ ਸ਼ੋਕ ਮਿੱਤਰਾਂ ਦੇ। ਉਧਰਲੇ ਪਾਸੇ ਫਿਰ ਰੇਡ, ਇਹ ਜੜ੍ਹਾਂਵਾਲਾ ਤਹਿਸੀਲ ਹੈ, ਫੈਸਲਾਬਾਦ ਦੀ ਸਭ ਤੋਂ ਵੱਡੀ ਤਹਿਸੀਲ ਜੜ੍ਹਾਂਵਾਲਾ, ਜਿੱਥੇ ਸ਼ਹੀਦ ਭਗਤ ਸਿੰਘ ਦੀ ਹਵੇਲੀ ਨੂੰ ਇਹ ਚੜ੍ਹਦੇ ਪੰਜਾਬ ਤੋਂ ਮੱਥੇ ਟੇਕਣ ਜਾਂਦੇ ਆ, ਸੋ ਜਰੂਰ ਵਿਜ਼ਿਟ ਕਰਦੇ ਆ ਉੱਥੇ। ਉਧਰਲੇ ਪਾਸੇ ਫਿਰ ਰੇਡ, ਇਹ ਉਹੀਓ ਆ ਗਿਆ ਜਿਹਦਾ ਇੰਤਜ਼ਾਰ, ਜਿਹਦਾ ਇੰਤਜ਼ਾਰ, ਉਹ ਤਾੜੀ ਮਾਰ ਕੇ ਦੱਸੋ ਜਿਹਦਾ ਇੰਤਜ਼ਾਰ
ਜੀਰੋ ਕਿ ਖੇਡ ਹੀ ਵੱਲ ਵੇਖ ਕੇ ਲੱਗਦਾ ਹੋਣਾ ਵਧੀਆ ਕੋਚ ਦਾ ਚੰਡਿਆ ਆ ਮਨਜਿੰਦਰ ਸਿੰਘ ਢੋਲਕੀਏ ਦਾ ਪਿੰਡ ਕਾਲਾ ਸੰਘਿਆ।
ਸੀ।
ਹੁਣ ਵੇਖੀਏ ਕਾਲੇ ਸੰਘਿਆ ਵਾਲਾ ਅਬਦੁੱਲਾ ਬਿਰਕ ਤੇ ਨੌਜਵਾਨ ਮਨਜਿੰਦਰ ਸਿੰਘ ਢੋਲਕੀ, ਮਨਜਿੰਦਰ ਸਿੰਘ ਢੋਲਕੀ।
ਉਧਰ ਖੱਡਾ, ਉਧਰ ਖੱਡਾ, ਵਿੱਚ ਵਿਚਾਲੇ ਫਸ ਗਿਆ ਗੱਡਾ। ਇੰਜ ਗੁੱਟ ਫੜਿਆ ਨਿਕਲਣਾ ਤੇ ਅੱਜ ਕੱਲ ਦੇ ਦਿਨਾਂ 'ਚ ਇਮੀਗ੍ਰੇਸ਼ਨ ਦੇ ਏਅਰਪੋਰਟ ਤੋਂ ਨਿਕਲਣਾ ਵੀ ਬਹੁਤ ਔਖਾ ਹੈ। ਉਧਰ ਪੱਕੇ ਪਿੰਡ ਵਾਲਾ ਰਜ਼ੀ ਸੋਹਣਾ ਲੁੱਸ ਲੁੱਸ ਕਰਦਾ ਪਿੰਡ ਹੈ, ਇੱਕ ਸਾਰੀ ਸਾਂਭੀ ਹੋਈ ਜਵਾਨੀ ਹੈ ਇਸ ਮੁੰਡੇ ਨੇ। ਸਮੇਂ ਖੇਡ ਮੈਦਾਨ ਦੇ ਵਿੱਚ ਸਾਹਮਣੇ ਚਾਰ, ਚਾਰੋਂ ਤਿਆਰ ਤੇ ਆ ਜੱਗਾ ਚਿੱਟੀਆ, ਜੱਗਾ ਚਿੱਟੀਆ, ਜੱਗਾ ਚਿੱਟੀ, ਉਹ ਪੋਟ ਤੇ ਸਾਰਿਆਂ ਦੀ ਫੱਟੀ ਇਹ ਜੱਗਾ। ਪਰ ਆ ਵੱਡੇ ਪਿੰਡ ਵਾਲਾ ਰਜ਼ੀ ਆ ਬੱਲੇ ਬੱਲੇ ਕਰਵਾਉਂਦਾ ਹੋਇਆ, ਬਹਿ ਜਾ ਬਹਿ ਜਾ ਕਰਵਾਉਂਦਾ ਹੋਇਆ। ਆ ਵੀ ਫਿਰਦੇ ਆ ਭਰਾ ਉਸੇ ਟਿਊਨ ਤੇ।
ਅਗਲੀ ਰੇਡ ਪਾਉਣ ਦੇ ਲਈ ਨੌਜਵਾਨ ਪਿੰਡ ਤਲਵਣ ਵਾਲਾ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਨੌਜਵਾਨ ਕੌਣ? ਅਬਦੁੱਲਾ ਬਿਰਕ। ਵੱਜ ਗਈ ਕੈਂਚੀ, ਐਨ ਕਮਾਲ ਦਾ ਜੱਫਾ ਲਾ ਕੇ ਪੁਆਇੰਟ ਹੈ ਜਿਹੜਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਅਗਲੀ ਰੇਡ।
ਪਾਸੇ ਫਿਰ ਰੇਡ ਤੇ ਇਹ ਨਾਗਰਾ, ਨਾਗਰਾ, ਗਗਨ ਨਾਗਰਾ ਤੇ ਸਾਹਮਣੇ ਅਬਦੁੱਲਾ ਵਿਰਕ। ਆ ਬੱਲੇ ਬੱਲੇ ਹੁੰਦੀ ਹੋਈ ਕਿ ਇੱਧਰ ਖੱਡਾ, ਉਧਰ ਖੱਡਾ, ਵਿੱਚ ਵਿਚਾਲੇ ਫਸ ਗਿਆ ਗੱਡਾ। ਦੋ ਰਾਜੇ ਖੇਲੇ ਦੀ ਗੱਲ ਮੰਨ ਲੈ, ਆ ਕੇ ਮੋਢਾ ਲਾ ਦੇ ਰੱਡਾ।
ਲਾ ਕੇ ਮੋਢਾ ਲਾ ਦੇ ਲੰਮਾ, ਉਹ ਲਾ ਦੇ ਮੋਢਾ ਲਾ ਦਿੱਤਾ। ਉਹ ਸੰਗੇ ਭਾਜੀ, ਉਹ ਦੋ ਮੁੰਡਿਆਂ ਨੂੰ ਥਾਪੜਾ ਤੇ ਨਾਲ ਮਗਰਲੇ ਪਾਉਣ ਦੇ ਲਈ ਵਧਿਆ ਹੋਇਆ, ਕੀਤੀ ਟਰਾਈ। ਆ ਨੌਜਵਾਨ ਬਿੱਲਾ ਹੈ ਖੇਡ ਮੈਦਾਨ ਦੇ ਵਿੱਚ ਲਹਿੰਦੇ ਵਾਲਾ ਮੇਰੇ ਵੀਰੋ ਟਰਾਈ ਕਰ ਰਿਹਾ ਹੈ, ਪਰ ਪੁਆਇੰਟ ਗਗਨ ਆਪਣੀ ਟੀਮ ਦੇ ਹਿੱਸੇ ਜੋੜ ਗਏ। ਫੇਰ ਉਡਾਰੀਆਂ ਮਾਰਦੇ ਨੇ ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਉਹ ਅੱਜ ਵੀ ਸਾਨੂੰ ਲਲਕਾਰਦੇ ਨੇ। ਲਓ ਪਈ ਹੋਈ kabaddi ਹਰਜੋਤ ਪੰਡਾਲ ਤੇ
ਹਰਜੋਤ ਸਿੰਘ ਪੰਡਾਲ ਇਸ ਸਮੇਂ kabaddi ਪਾ ਰਿਹਾ ਹੈ। ਦੂਸਰੇ ਪਾਸੇ ਦੋ ਪਿੰਡ ਦੁਨੀਆ 'ਚ ਮਸ਼ਹੂਰ ਕੀਤੇ ਆ, ਅਰਸ਼ ਨਾਮ ਹੈ, ਉਹ ਮਹਤੋਤ ਪਿੰਡ ਹੈ ਜੱਦੀ, ਪਰ ਬਰਸਾਲਪੁਰ ਦੇ ਲਈ ਖੇਡਿਆ ਗਾਲ ਵਾਲਿਆ, ਜਿੱਦਾਂ ਕਾਲਾ ਸ਼ੇਰਪੁਰੇ ਵਾਲਾ ਗਾਲਬ ਲਈ ਖੇਡਦਾ ਖੇਡਦਾ ਕਾਲੇ ਗਾਲਬ ਦੇ ਨਾਂ ਦੇ ਨਾਲ ਮਸ਼ਹੂਰ ਹੋ ਗਿਆ। ਆਓ ਦੇਖੋ ਅਗਲੀ kabaddi ਫੇਰ ਇਸ ਸਮੇਂ ਆਜ਼ਾਦ ਅਹਿਮਦਪੁਰ ਦੀ ਖੇਡ ਕਲੱਬ ਦੀ ਟੀਮ ਦੀ ਤਰਫੋਂ ਹੈ। ਜੈਸ ਫੈਸਲੇ ਹੋਣਾ ਦੀ ਖੇਡ ਕਲੱਬ ਹੈ, ਧਰਮੇ ਸੋਤੇ ਉਹਨਾਂ ਦਾ ਵੱਡਾ ਨਾਮ ਹੈ, ਮਨਜੀਤ ਢੀਂਸਾ, ਰਾਜੇ ਸੰਘੇ ਹੋਣਾ ਦੀ। ਉਧਰ ਦੇਖਦੇ ਵੀ ਲਾੜ ਜੌਹਲਾਂ ਦੇ ਬੱਲੀ ਬਹੇੜੂ ਯੂ ਐਸ ਏ ਦਾ ਵੀ ਵਿਸ਼ੇਸ਼ ਤੌਰ ਤੇ ਵੱਡਾ ਨਾਮ ਆ, ਬਾਹਰੇ ਜੁੜ ਜਾਂਦਾ ਹੈ। ਉਹ ਤਲਵਣ ਪਿੰਡ ਹੈ ਖਿਡਾਰੀ ਦਾ, ਬੰਦਾ ਇਸ ਸਮੇਂ ਮੱਥਾ ਟੇਕ ਰਿਹਾ ਧਰਤੀ ਮਾਰੂ ਤੇ kabaddi ਪਾ ਦਿੱਤੀ ਹੈ ਇਸ ਸਮੇਂ ਐਬਸਫੋਰਡ ਤੇ ਸਰਹਾਲਾ ਰਣੂਆ ਦੀ ਖੇਡ ਕਲੱਬ ਦੀ ਤਰਫੋਂ ਪਈ ਹੈ। ਗੋਪੇ ਪੈਸ ਗੋਪੇ ਹਕੀਮਪੁਰ ਬਬਲੂ ਕੁਲਸ਼ੇਤਰ ਹੋਣਾ ਦੀ ਖੇਡ ਕਲੱਬ ਦੇ ਲਈ ਆਖਿਆ, ਜਾਂ ਫਿਰ ਦੇਖਿਆ ਵੀ ਇਸ ਸਮੇਂ ਰਾਏ ਬ੍ਰਦਰ ਦੀ ਟੀਮ ਦੇ ਲਈ ਆਖਾ ਸੇਵਾ ਸਿੰਘ ਦੀ।
ਕਿ ਪਿੰਡੇ ਲਿਸ਼ਕਣ ਮੁੰਡਿਆਂ ਦੇ, ਜਵਾਨੀ ਉੱਡ ਜੂ ਉੱਡ ਜੂ ਕਰਦੀ, ਜੱਫ ਜਿਵੇਂ ਝੱਟ ਹੋਏ ਚਿੱਤੇ ਦੀ, ਰੇਡ ਵਾਂਗ ਹਿਰਨ ਉਡਾਰੀ ਭਰਦੀ, ਫੈਸਲੇ ਹੁਣ ਕਰੋੜਾਂ ਦੇ, ਕਰੋੜਾਂ ਨਾਲ ਟਰੈਕਟਰ ਮਿਲਦੇ, ਖੇਡ ਕੇ ਕੌਡੀ ਕਾਲਿਆ ਓਏ ਹੁੰਦੇ ਅਰਮਾਨ ਪੂਰੇ।
ਜਿਹੜੀ ਕੀਵੀ ਹੈ ਉਹ ਚਾਈਨਾ ਜਾਂਦੀ ਹੈ ਸਭ ਤੋਂ ਮਹਿੰਗੀ, ਫਿਰ ਕਹਿੰਦੇ ਜੈਲੋ ਤੇ ਫਿਰ ਜਾ ਕੇ ਗ੍ਰੀਨ ਕੀਵੀ ਦੀ ਗੱਲ ਹੁੰਦੀ ਹੈ। ਵੱਡੇ ਕਹਿੰਦੇ ਫਾਰਮ ਨੇ ਆਪਣੇ ਭਰਾਵਾਂ ਦੇ। ਲਓ ਅਰਸ਼ ਇਸ ਸਮੇਂ ਬਾਈ ਜੀ ਜਿਹੜੇ ਭਰਾ ਖੜੇ ਆ ਨਾ ਸਾਹਮਣੇ ਸਾਡੀ ਸਟੇਜ ਤੇ, ਪਲੀਜ਼ ਜ਼ਿਆਦਾ ਬਹਿ ਜਾਓ। ਆਹ ਪਈ ਹੋਈ kabaddi
ਆਓ ਸੋਹਣਿਆ,
ਕਹਿੰਦੇ ਬਿਨਾਂ ਢੋਲ ਤੋਂ ਘੁੰਮਦੇ ਦੁਨੀਆ ਵੇਖੇ ਖੜ ਖੜ ਕੇ।
ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ, ਲਿਖਦਾ ਕੋਕੇ ਜੜ ਜੜ ਕੇ। ਇੱਕ ਇੱਕ kabaddi ਦੇਖਣ ਵਾਲੀ ਹੈ। ਮਾਝੇ ਦਾ ਸਿਰਕੱਢ ਮਝੈਲ ਇਸ ਸਮੇਂ kabaddi ਪਾ ਰਿਹਾ ਹੈ। ਕਾਰਸ਼ਾਹ ਦੇ ਗੁਰੂ ਘਰ ਤੋਂ ਇਸ ਨੌਜਵਾਨ ਨੇ ਨਵਾਂ ਹਾਲੈਂਡ ਜਿੱਤਿਆ। ਇਹ ਹੈ ਨੌਜਵਾਨ ਸਰਹਾਲੀ ਮੰਡ ਪਿੰਡ ਵਾਲਾ ਗੋਰਾ kabaddi ਪਾ ਕੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਵਾਹ ਉਹ ਸੋਹਣੇ ਸਰਾਲ ਗੱਭਰੂ ਹੈ।
ਸੇ ਯੂਨਾਈਟਿਡ ਸਟੇਟ ਆਫ ਅਮਰੀਕਾ ਵੱਡਾ ਮੁਲਕ ਮੇਰੇ ਵੀਰਿਓ, ਖੇਡ kabaddi ਦੀ ਸ਼ੁਰੂਆਤ ਹੋਊ ਚੌਵੀ ਤਰੀਕ ਤੋਂ। ਆਹ ਦੇਖਣਾ ਵੀ ਉਹ ਹੋਵੇਗੀ, ਉਹ ਫਿਊਚਰ ਹੈ। ਅੱਜ ਪ੍ਰੈਜ਼ੈਂਟ ਵਾਲਾ ਪ੍ਰੈਜ਼ੈਂਟ ਕੱਲ ਨੂੰ ਪਾਸਟ ਬਣ ਜਾਣਾ ਮੇਰੇ ਵੀਰਿਓ। ਯਾਦਾਂ ਰਹਿ ਜਾਣੀਆਂ, ਮਾਨਾ ਮਰ ਜਾਣੇ ਆ, ਯਾਦਾਂ ਰਹਿ ਜਾਣੀ ਹੈ, ਯਾਦਾਂ ਰਹਿ ਜਾਣੀ ਹੈ।
ਇਹ ਜ਼ਿੰਦਗੀ ਨੂੰ ਜਿਉਂਦੇ ਜਿਹੜੇ ਜ਼ਿੰਦਗੀ ਦੇ ਆਸ਼ਿਕ ਬਣ ਗਏ।
ਰਮਨ ਪੈਨ ਕੁਮਰ, ਰਮਨ ਰਮਨ ਹੁੰਦਲ ਭਰਾ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਇੰਡੀਆ ਤੋਂ ਸਾਡੇ ਨਾਲ ਜੁੜਿਆ ਹੋਇਆ ਹੈ, ਉਸ ਭਰਾ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਨਾਲ ਜੋੜ ਬੱਲੀ ਰਿਜਨੋ ਨਾਜਰ ਸੋਤਾ ਹੈਪੀ ਬਿਹਾਰੀ ਹਣਾ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਉਧਰ ਬੂਟਾ ਛਾਪਾ ਆਇਆ ਰਾਏਕੋਟ ਵਾਲਾ, ਇਸ ਸਾਲ ਫਰੇਰਾ kabaddi ਕੱਪ ਹੋਇਆ। ਭਰਾ ਦੇਖਦੇ ਆ ਵੀ ਹਰਖ ਵਾਲੀਆ ਮੈਨੂੰ ਕਹਿੰਦੇ ਦੇਖਦੇ ਆ ਵੀ ਪਈ ਹੋਈ kabaddi ਦੇ ਉੱਪਰ ਨਵਜੋਤ ਸਿੰਘ ਫਰਿਜ਼ਨੋ, ਫਰਿਜ਼ਨੋ ਵਾਲਾ ਤੇ ਦੂਸਰੇ ਪਾਸੇ ਭੁਪਿੰਦਰ ਸਿੰਘ ਸੇਠੀ, ਸੇਠੀ ਹਰਖ ਵਾਲੀਆ, ਹਰਖ ਵਾਲੀਆ, ਤਾੜੀ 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 ਤਾੜੀ, ਜੱਫੇ ਲਾ ਦੇ, ਜੱਫੇ ਲਾ ਦੇ, ਜੱਫੇ ਲਾ ਦੇ, kabaddi ਵਾਲੇ, kabaddi ਵਾਲੇ।
ਇਹ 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 ਇਹ
ਏ
ਵਾਹ ਉਹ ਸੋਹਣੇ, ਭੰਡਾਲ ਬੋਲਿਆ, ਸਿਰਾ ਉਹ ਗੱਭਰੂ ਹੈ ਕਿ ਜਦ ਲੋਹਾ ਕੱਢਦਾ ਲੋਹੇ ਨੂੰ, ਫਿਰ ਭਾਂਬੜ ਮੱਚੇ ਚੰਗਿਆੜਿਆਂ ਦਾ।
ਆਓ
ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ।
ਆਓ ਮੁੱਲ ਪੈਂਦਾ ਨਹੀਂ ਹੋ ਕੇ ਲਲਕਾਰਿਆਂ ਦਾ। ਹਰਜੋਤ ਸਿੰਘ ਭੰਡਾਲ ਬਾਈ ਜੀ ਆ ਸਾਹਮਣੇ। ਰਾਜੇ ਬਾਈ, ਥੋੜੀ ਜਿਹੀ ਰਿਕਵੈਸਟ ਕਰਦੇ ਹੋ, ਜਿਹੜੇ ਭਰਾ ਸਟੇਜ ਦੇ ਕਾਰਨਰ ਦੇ ਖੱਬੇ ਹੱਥ ਜਿਹੜੇ ਖੜੇ ਆ, ਥੋੜੇ ਥੋੜੇ ਬੈਠ ਜਾਓ ਮੇਰੇ ਭਰਾ ਜੀਵਨ ਬਾਈ ਇੱਧਰ ਫਿਰ।